ਹੁਣ ਕਿਉਂਕਿ ਸਾਡੇ ਸਿੱਖਾਂ ਦੇ ਵਿੱਚ ਜਿਹੜੀ ਸਭ ਤੋਂ ਅੰਦਰ ਤੱਕ ਜਿਸ ਚੀਜ਼ ਨੇ ਘਰ ਕੀਤਾ ਹੋਇਆ, ਉਹ ਵੋਟ ਪੋਲਿਟਿਕਸ ਹੈ। ਵੋਟ ਪੋਲਿਟਿਕਸ ਦੀ ਜੇ ਤੁਸੀਂ ਮਿਸਾਲ ਨਾ ਦਿਓ ਤਾਂ ਸਿੱਖਾਂ ਦੀ ਇਹ ਧਰਮ ਦੀਆਂ ਚੀਜ਼ਾਂ ਵੀ ਉਹਨਾਂ ਨੂੰ ਸਮਝ ਨਹੀਂ ਆਉਂਦੀਆਂ ਹਨ। india ਦੀ ਮੈਂ ਮਿਸਾਲ ਦਿਆਂ ਕਿ india ਨੇ ਕੋਈ ਸਾਂਝਾ ਫੈਸਲਾ ਲੈਣਾ ਹੈ, ਉਹਨਾਂ ਕੋਲ ਇੱਕ ਮੰਚ ਹੈ, india ਦੀ ਪਾਰਲੀਮੈਂਟ। india ਦੀ ਪਾਰਲੀਮੈਂਟ 'ਚ ਬੈਠਣ ਵਾਲੀਆਂ ਕਈ ਦਰਜਨਾਂ ਪਾਰਟੀਆਂ ਨੇ, ਉਹਨਾਂ ਦੀਆਂ ਬਹੁਤ ਵੱਖਰੀਆਂ ਵੱਖਰੀਆਂ ਆਪਣੀਆਂ ਵਿਚਾਰਧਾਰਾ ਹੋ ਸਕਦੀਆਂ ਨੇ, ਵੱਖਰੇ ਵੱਖਰੇ ਇਲਾਕੇ 'ਚੋਂ ਆਉਂਦੀਆਂ ਨੇ, ਪਰ ਉਸ ਮੰਚ ਤੋਂ ਜੋ ਫੈਸਲਾ ਹੋ ਗਿਆ ਉਹ ਸਾਰਿਆਂ ਲਈ ਮਾਨਤਾ ਪ੍ਰਾਪਤ ਹੈ, ਉਹਦੇ ਤੇ ਉਂਗਲ ਨਹੀਂ ਹੋ ਸਕਦੀ। ਅੱਜ ਸਾਡੇ ਕੋਲ ਜੋ ਪਾਤਸ਼ਾਹ ਨੇ ਸਾਨੂੰ ਮੰਚ ਦਿੱਤਾ ਸੀਗਾ akal takhat sahib ਦਾ, ਉਹਦੀ ਕ੍ਰੈਡੀਬਿਲਟੀ ਨਹੀਂ ਰਹੀ ਹੈ। ਪਰ ਪਾਤਸ਼ਾਹ ਨੇ ਸਾਨੂੰ ਸਮੇਂ ਤੋਂ ਅਗਲੀਆਂ ਚੀਜ਼ਾਂ ਦਿੱਤੀਆਂ ਸੀਗੀਆਂ। ਪਾਤਸ਼ਾਹ ਨੂੰ ਪਤਾ ਸੀਗਾ ਕਿ ਜਦੋਂ ਗੁਲਾਮੀ ਦੇ ਸਮੇਂ ਆਉਂਦੇ, ਗੁਲਾਮੀ ਦੇ ਸਮੇਂ ਤੁਹਾਡੇ takhat ਦੂਜੇ ਤਖਤਾਂ ਦੇ ਅਧੀਨ ਚਲੇ ਜਾਂਦੇ। ਤੋ ਪਾਤਸ਼ਾਹ ਨੇ ਸਾਨੂੰ ਇਸ ਗੱਲ ਨੂੰ ਮੁੱਖ ਰੱਖ ਕੇ ਜਿੱਥੇ ਚਾਰ takhat ਦਿੱਤੇ, ਉੱਥੇ ਇੱਕ ਪੰਜਵਾਂ takhat ਦਿੱਤਾ, ਚੱਲਦਾ ਵਹੀਰ। ਚੱਲਦਾ ਵਹੀਰ ਐਸਾ takhat ਹੈ ਜਿਹੜਾ ਦੁਨਿਆਵੀ ਰਾਜ ਦੇ ਅਧੀਨ ਨਹੀਂ ਆ ਸਕਦਾ। ਅੰਗਰੇਜ਼ ਸਿੱਖਾਂ ਨੂੰ ਸਭ ਤੋਂ ਵੱਧ ਸਮਝਦੇ ਸੀਗੇ। ਜਦੋਂ ਉਹਨਾਂ ਦਾ ਰਾਜ ਹੋਇਆ, ਰਾਜ ਹੋਣ ਵੇਲੇ ਉਹਨਾਂ ਨੇ ਸਰਦਾਰ ਨਹੀਂ ਖਤਮ ਕੀਤੇ ਹੈ, ਉਹਨਾਂ ਨੇ ਉਸ takhat ਦੇ ਚੱਲਦੇ ਵਹੀਰ takhat ਦੇ ਜਿਹੜੇ ਵਾਰਸ ਨੇ ਨਿਹੰਗ ਸਿੰਘ ਅਕਾਲੀ ਅਸਲ, ਉਹੀ ਖਤਮ ਕੀਤੇ ਨੇ, ਔਰ ਕੁਛ ਸੌ ਸੀਗੇ ਬਸ। ਉਹ ਉਹ ਚੱਲਦੇ ਵਹੀਰ ਵਾਂਗੂ, ਮੈਂ ਨਹੀਂ ਕਹਿੰਦਾ ਕਿ ਉਸੇ ਰੂਪ 'ਚ ਉਹ ਜਥੇਬੰਦੀ ਬੁੱਢਾ ਦਿੱਲੀ ਅੱਜ ਵੀ ਬਣ ਸਕਦੀ, ਉਹ ਨਹੀਂ ਬਣ ਸਕੇਗੀ ਸ਼ਾਇਦ, ਪਰ ਉਹਨਾਂ ਗੁਣਾਂ ਵਾਲੇ ਸਿੱਖ ਅੱਜ ਉਹਨਾਂ ਵਰਗਾ ਜਥਾ ਬਣਾ ਕੇ ਜੇ ਮੰਚ ਨਹੀਂ ਬਣਾਉਣਗੇ ਤੇ ਤੁਹਾਡੇ ਕੋਲ ਕੋਈ ਮੰਚ ਨਹੀਂ ਹੈ ਏਕਤਾ ਦਾ, ਜਿੱਥੋਂ ਏਕਤਾ ਦੀ ਗੱਲ ਚੱਲ ਸਕਣੀ।